ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰੀ ਫੇਰ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ। ਸਭ ਤੋਂ ਪਹਿਲਾਂ ਤਾਂ ਪੰਜਾਬੀਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਅੱਜ ਬਾਦਲਾਂ ਦਾ ਰਾਜ, ਜ਼ੁਲਮ ਦੇ ਰਾਜ ਦਾ ਅੰਤ ਹੋ ਗਿਆ। ਕੋਡ ਲੱਗ ਗਿਆ ਜੀ, ਚੋਣ ਜਾਬਤਾ ਲੱਗ ਗਿਆ। ਚਾਰ ਫਰਵਰੀ ਨੂੰ ਪੰਜਾਬ ਦੇ ਵਿੱਚ ਵੋਟਾਂ ਦੀ ਤਾਰੀਕ ਆਈ ਹੈ। ਇਹਦਾ ਮਤਲਬ ਅੱਜ ਤੋਂ ਇਹਨਾਂ ਦੇ ਜ਼ੁਲਮ ਦਾ ਰਾਜ ਖਤਮ ਹੋ ਗਿਆ। ਇਲੈਕਸ਼ਨ ਕਮਿਸ਼ਨ ਦੀ ਸਰਕਾਰ ਬਣ ਦੇ ਕੰਟਰੋਲ 'ਚ ਆ ਜਾਊਗੀ, ਪੁਲਿਸ ਵੀ ਤੇ ਪ੍ਰਸ਼ਾਸਨ ਵੀ। ਮੈਂ ਤੁਹਾਨੂੰ ਬੇਨਤੀ ਕਰਦਾ, ਆਪਣੇ ਆਪਣੇ ਜਿਹੜੇ ਵੀ ਹਲਕੇ ਚੋਂ ਤੁਸੀਂ, ਜੇ ਕੋਈ ਪੁਲਿਸ ਵਾਲਾ ਪੱਖਪਾਤ ਕਰਦਾ, ਜੇ ਕੋਈ ਅਫਸਰ ਵੋਟਾਂ ਮੰਗਦਾ ਕਿਸੇ ਪਾਰਟੀ ਵਾਸਤੇ ਜਾਂ ਜਾਂ ਡਰਾਉਂਦਾ ਧਮਕਾਉਂਦਾ, ਤਾਂ ਸਾਨੂੰ ਪਲੀਜ਼ ਜ਼ਰੂਰ ਇਨਫੋਰਮ ਕਰਿਓ। ਇਮੀਡੀਏਟਲੀ ਉਹਦੀ ਬਦਲੀ ਹੋ ਜਾਊਗੀ। ਇਮਾਨਦਾਰ ਤੇ ਚੰਗੇ ਪੁਲਿਸ ਅਫਸਰ ਜਿਹੜੇ ਨੇ, ਜਿਹੜੇ ਇਹਨਾਂ ਨੇ ਖੂੰਜੇ ਲਾ ਕੇ ਰੱਖੇ ਸੀ, ਖੁੱਡੇ ਲਾ ਕੇ ਰੱਖੇ ਸੀ, ਉਹਨਾਂ ਨੂੰ ਪੰਜਾਬ ਦੇ ਵਿੱਚ ਫੀਲਡ ਦੇ ਵਿੱਚ ਲਿਆਂਦਾ ਜਾਊਗਾ। ਅਸੀਂ ਪੁਲਿਸ ਆਪਣਾ ਇਲੈਕਸ਼ਨ ਕਮਿਸ਼ਨ ਕੋਲ ਇਹ ਲਿਸਟ ਦੇ ਰਹੇ ਹਾਂ। ਬਹੁਤ ਦੀਵਾਲੀ ਤੋਂ ਵੀ ਵੱਧ ਉਡੀਕਿਆ ਜਾ ਰਿਹਾ ਸੀ ਆ ਚੋਣ ਜਾਬਤੇ ਨੂੰ। ਅੱਜ ਪੰਜਾਬ ਦੇ ਵਿੱਚ ਜਸ਼ਨ ਦਾ ਮਾਹੌਲ ਹੋਊਗਾ, ਪਟਾਕੇ ਚੱਲਣਗੇ ਅੱਜ, ਔਰ ਚਾਰ ਫਰਵਰੀ ਨੂੰ ਇਲੈਕਸ਼ਨ ਹੋਊਗੀ, ਗਿਆਰਾਂ ਮਾਰਚ ਨੂੰ ਰਿਜ਼ਲਟ ਆਊਗਾ। ਔਰ ਆ ਮੇਰੀ video ਪੋਸਟ ਮੇਰੀ ਸੰਭਾਲ ਕੇ ਰੱਖ ਲਿਓ, ਗਿਆਰਾਂ ਮਾਰਚ ਨੂੰ ਗਿਆਰਾਂ ਵਜੇ ਤੱਕ AAM AADMI PARTY ਦੀ ਸਰਕਾਰ ਬਣ ਜੂਗੀ ਤੇ ਸਹੁੰ ਚੁੱਕਣ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਬਿਕਰਮਜੀਤ ਮਜੀਠੀਆ ਜੇਲ੍ਹ 'ਚ ਹੋਊਗਾ, ਇਹ ਲਿਖ ਲਿਓ। ਅੱਜ ਤਿੰਨ ਰੈਲੀਆਂ ਨੇ, ਜਿਨ੍ਹਾਂ ਵਿੱਚ ਭਾਈ ਰੂਪਾ ਜਿਹੜਾ ਕਿ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ 'ਚ ਪੈਂਦਾ ਹੈ, ਅਗਲਾ ਹੈਗਾ ਪਿੰਡ ਚੌਕੇ ਜਿਹੜਾ ਕਿ ਮੌੜ ਵਿਧਾਨ ਸਭਾ ਹਲਕੇ ਦਾ ਪਿੰਡ ਹੈ, ਤੇ ਤੀਜਾ ਹੈ ਮੀਰਪੁਰ ਮੀਰਾਂਪੁਰ, ਇਹ ਸਰਦੂਲਗੜ੍ਹ ਹਲਕੇ ਦਾ ਪਿੰਡ ਹੈ। ਅਸੀਂ ਔਨ the ਵੇ ਆ, ਪਹੁੰਚਣ ਵਾਲੇ ਆ ਪਹਿਲੀ ਰੈਲੀ ਤੇ ਅੱਧੇ ਘੰਟੇ ਦੇ ਵਿੱਚ ਵਿੱਚ। ਸੋ ਇੱਕ ਮਹੀਨਾ, ਅੱਜ ਚਾਰ ਜਨਵਰੀ ਹੈ, ਇੱਕ ਪੂਰਾ ਮਹੀਨਾ ਵੀਰੋ ਜ਼ੋਰ ਲਾ ਦਿਓ, ਇੱਕ ਮਹੀਨਾ ਡਟ ਕੇ ਲਾ ਦਿਓ। ਮੈਂ ਵਰਕਰਾਂ ਨੂੰ, ਵਲੰਟੀਅਰਸ ਨੂੰ, ਜਿੱਥੇ ਵੀ ਬੈਠੇ ਨੇ ਉਹ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਇੱਕ ਮਹੀਨਾ ਪੰਜਾਬ ਵਾਸਤੇ ਦੇ ਦਿਓ। ਪੰਜਾਬ ਸਦੀਆਂ ਤੁਹਾਡਾ ਅਹਿਸਾਨਮੰਦ ਰਹੂਗਾ, ਪੰਜਾਬ ਦੁਬਾਰੇ ਪੰਜਾਬ ਬਣ ਜਾਊਗਾ। ਇੱਕ ਮਹੀਨਾ ਹੁਣ ਕੋਈ ਆਪਣੇ ਨਿੱਜੀ ਕੰਮ ਜਿਹੜੇ ਨੇ ਛੱਡ ਦਿਓ, ਸਿਰਫ ਪੰਜਾਬ ਵਾਸਤੇ ਜਿਸ ਜਿਸ ਜਿਵੇਂ ਵੀ ਕਰ ਸਕਦੇ ਹੋ। ਵੋਟਾਂ ਮੰਗਣੀਆਂ, ਜੇ ਘਰ ਘਰ ਜਾਣਾ ਜਾ ਸਕਦੇ ਹੋ ਘਰ ਘਰ ਜਾਓ, ਜੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਸਕਦੇ ਸੋਸ਼ਲ ਮੀਡੀਆ ਤੇ ਕਰੋ, ਔਰ ਜੇ ਤੁਸੀਂ ਕੋਈ ਨੁੱਕੜ ਨਾਟਕ, ਕਵਿਤਾ, ਗੀਤ, ਕਾਰਟੂਨ, ਜਿਵੇਂ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਤੇ ਇਹਨਾਂ ਦੇ ਜ਼ੁਲਮਾਂ ਦੇ ਵਿਰੁੱਧ ਜਿਵੇਂ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਹੁਣ ਆਖਰੀ ਮਹੀਨਾ ਹੈ, ਆਖਰੀ ਮਹੀਨੇ ਦੇ ਵਿੱਚ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ, ਪੰਜਾਬ ਦੀ ਧਰਤੀ ਨੂੰ ਇਹਨਾਂ ਗੁੰਡਿਆਂ ਤੋਂ ਛਡਾਈਏ, ਪੰਜਾਬ ਦੀ ਧਰਤੀ ਨੂੰ ਮਾਫੀਆ ਰਾਜ ਤੋਂ ਛੁਟਕਾਰਾ ਦਵਾਈਏ ਤੇ ਉਹੀ ਰੰਗਲਾ ਪੰਜਾਬ, ਉਹੀ ਹੱਸਦਾ ਖੇਡਦਾ ਪੰਜਾਬ ਆਪਾਂ ਵਾਪਸ ਲੈ ਕੇ ਆਈਏ। ਬਾਕੀ ਮੈਂ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟ ਕਰਦਾ ਰਹੂੰਗਾ। ਅੱਧੇ ਘੰਟੇ ਦੇ ਵਿੱਚ ਵਿੱਚ ਰੈਲੀ ਵੀ ਲਾਈਵ ਹੋ ਜਾਊਗੀ, ਤੁਸੀਂ ਸੁਣੋਗੇ, ਦੇਖੋਗੇ ਤੇ ਮਾਹੌਲ ਦੇਖਣ ਵਾਲਾ ਹੋਊਗਾ, ਕਿਉਂਕਿ ਕੋਡ ਲੱਗ ਗਿਆ, ਲੋਕਾਂ ਦਾ ਡਰ ਚੱਕਿਆ ਗਿਆ। ਜਿਹੜੇ ਪਰਚਾ ਕਲਚਰ ਤੋਂ, ਜਿਹੜੇ ਇਹਨਾਂ ਪੁਲਿਸ ਵਾਲਿਆਂ ਤੋਂ ਡਰਵਾਉਂਦੇ ਸੀ ਕਿ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਲੋਕਾਂ ਦਾ ਡਰ ਚੱਕਿਆ ਗਿਆ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣ ਵਾਸਤੇ ਹੁਣ ਲਾਈਵ ਹੋਇਆ ਮੈਂ। ਹੁਣੇ ਕੁਝ ਚੰਦ ਮਿੰਟ ਪਹਿਲਾਂ ਹੀ ਹਜੇ ਇਲੈਕਸ਼ਨ ਕਮਿਸ਼ਨ ਨੇ ਅਨਾਉਂਸਮੈਂਟ ਕੀਤੀ ਹੈ। ਚਾਰ ਫਰਵਰੀ ਨੂੰ ਵੋਟਾਂ ਪੰਜਾਬ 'ਚ, ਦੋ ਫਰਵਰੀ ਤੱਕ ਸ਼ਾਮ ਦੇ ਪੰਜ ਵਜੇ ਤੱਕ ਪ੍ਰਚਾਰ ਹੋਊਗਾ। ਗਿਆਰਾਂ ਜਨਵਰੀ ਤੋਂ ਅਠਾਰਾਂ ਜਨਵਰੀ ਦੇ ਵਿੱਚ ਵਿੱਚ, ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਕਾਗਜ਼ ਭਰੇ ਜਾਣਗੇ ਨੋਮੀਨੇਸ਼ਨ। ਔਰ ਸੁਖਬੀਰ ਬਾਦਲ ਜੀ ਨੂੰ ਮੈਂ ਫੇਰ ਬੇਨਤੀ ਕਰਦਾ ਕਿ ਘੱਟੋ ਘੱਟ ਹੁਣ ਤਾਂ ਦੱਸ ਦਿਓ ਨਾ ਕਿੱਥੋਂ ਕਿੱਥੋਂ ਲੜਨਾ ਹੈ, ਤਾਂ ਕਿ ਪਾਰਟੀ ਸਾਡੀ ਡਿਸੀਜਨ ਲੈ ਸਕੇ। ਇਨਕਲਾਬ ਜਿੰਦਾਬਾਦ।